ਕੋਈ ਤਾਂ ਜ਼ਿੰਦਗੀ ਦੁੱਖ ਭੋਗਦਾ ਹੈ, ਦੁੱਖ ਸਭ ਦੇ ਪੱਲੇ ਹੁੰਦੇ ਹੈ, ਇਹ ਨਹੀਂ ਹੈ ਨਾਨਕ ਦੁਖੀਆ। ਕੀ ਤੁਸੀਂ ਸਮਝਦੇ ਹੋ ਤੁਹਾਡੇ ਕੋਲ ਚਾਰ ਛਿੱਲੜ ਪੈਸੇ ਨੇ, ਗੱਡੀਆਂ ਮੋਟਰਾਂ ਨੇ, ਧਨ ਦੌਲਤ ਹੈ, ਚੰਗੇ ਅਹੁਦੇ ਨੇ, ਖੁਸ਼ੀ ਹੋ? ਸਭ ਤੋਂ ਵੱਧ ਭਾਈ ਦੁਖੀ ਤੂੰ ਆ। ਕਹਿੰਦੇ ਸੁਖੀ ਤਾਂ ਉਹ ਹੈ ਜਿਹਦੇ ਕੋਲ ਉਸ ਪਰਮਾਤਮਾ ਦਾ ਨਾਮ ਹੈ, ਸਭ ਤੋਂ ਉੱਚੇ ਹੀ ਉਹ ਹੈ ਜਿਹਦੀ ਪਦਵੀ ਗੁਰੂ ਨਾਨਕ ਸਾਹਿਬ ਦੀ ਨਿਗਾਹ ਦੇ ਵਿੱਚ ਬਣ ਗਈ ਹੈ। ਉਹਦੇ ਨਾਲ ਉੱਚਾ ਕੌਣ ਹੋ ਸਕਦਾ? ਉਹਦੇ ਨਾਲ ਧਨਵਾਨ ਵਡਿਆਈ ਵਾਲਾ ਕੌਣ ਹੋ ਸਕਦਾ? ਕੋਈ ਸੰਸਾਰ ਦੀਆਂ ਵਡਿਆਈਆਂ ਤਾਂ ਇਹ ਤਾਂ ਇੱਥੇ ਦੀਆਂ ਇੱਥੇ ਰਹਿੰਦੀ, ਇਹ ਕੋਈ ਵਡਿਆਈ ਨਾਲ ਨਹੀਂ ਜਾਂਦੀ। ਇੱਥੇ ਦਾ ਜੋ ਕਮਾਇਆ ਸਭ ਕੁਝ ਛੱਡ ਦੇਣਾ, ਇੱਥੇ ਦਾ ਇੱਥੇ, ਰੱਤੀ ਭਰ ਵੀ ਨਾਲ ਨਹੀਂ ਜਾਣਾ। ਕਾਰੂ ਬਾਦਸ਼ਾਹ ਵਰਗੇ ਇੰਨੇ ਕੰਜੂਸ, ਇੰਨੇ ਧਨ ਦੇ ਪ੍ਰੇਮੀ ਜਿਵੇਂ ਆਪਾਂ ਵਾਂ, ਕਿ ਇੰਨੇ ਲਾਲਚੀ। ਜਦੋਂ ਉਹਦਾ ਪਿਓ ਮਰਿਆ ਨਾ, ਹੁਣ ਰਵਾਇਤ ਸੀ ਤੁਹਾਡੇ ਘਰਾਂ 'ਚ ਵੀ ਉਹ ਕਿਸੇ ਕਿਸੇ ਦੇ ਭਾਈ, ਪਰ ਜੋ ਜੋ ਸਮਝੀ ਜਾਂਦਾ ਉਹ ਨਹੀਂ ਇਸ ਗੱਲ ਦੇ ਉੱਤੇ ਅਮਲ ਕਰਦਾ ਕਿ ਗੁਰਮਤਿ ਦਾ ਸੂਰਜ ਰੋਜ਼ ਚੜ੍ਹਦਾ ਹੈ, ਕੋਈ ਨਾ ਕੋਈ ਹਰ ਇੱਕ ਦਿਨ ਇਸ ਚੜ੍ਹੇ ਹੋਏ ਸਰੂਰ ਦੀਆਂ ਕਿਰਨਾਂ ਦੇ ਤੋਂ ਆਨੰਦ ਲੈ ਕੇ ਆਪਣਾ ਜੀਵਨ ਦਾ ਮਾਰਗ ਚੁਣਦਾ। ਚਲੋ ਆਪਾਂ ਕਾਰੂ ਬਾਦਸ਼ਾਹ ਦੀ ਗੱਲ ਤੇ ਆ ਜਾਈਏ। ਕਹਿੰਦੇ ਜਦੋਂ ਉਹਦਾ ਪਿਤਾ ਮਰਿਆ, ਕਹਿੰਦੇ ਜੀ ਮੋਹਰਾਂ ਦਵੋ। ਕਹਿੰਦੇ 5 ਮੋਹਰਾਂ ਪਾਉਣੀਆਂ ਇਹਦੇ ਮੂੰਹ ਦੇ ਵਿੱਚ, 5 ਮੋਹਰਾਂ ਵਾਲਾ ਸਿੱਕਾ, 5 ਦਾ ਸੀ, 10 ਦੇ, ਜੋ ਵੀ ਭਾਈ ਪਾਉਂਦੇ ਸੀ। ਹੁਣ ਉਹਦੀ ਕੋਈ ਵੀਡੀਓਗ੍ਰਾਫੀ ਤਾਂ ਹੋਈ ਨਹੀਂ ਸੀ ਕਿ ਕਾਰੂ ਬਾਦਸ਼ਾਹ ਨੇ ਪਾਇਆ, ਲਿਖਤਾਂ ਦੇ ਵਿੱਚ ਸਿੱਕਾ ਪਾਇਆ। ਕਹਿੰਦੇ ਵੀ ਇਹ ਕੀ ਹੈ? ਕਹਿੰਦੇ ਮਹਾਰਾਜ ਇਹ ਰਿਵਾਜ ਹੈ ਕਿ ਜਦੋਂ ਪ੍ਰਾਣੀ ਚੜ੍ਹਾਈ ਕਰਦਾ ਉਹਦੇ ਮੂੰਹ ਸਿੱਕਾ ਪਾ ਜਾਂਦਾ। ਕਹਿੰਦੇ ਅੱਛਾ। ਕਹਿੰਦੇ ਫਿਰ ਤਾਂ ਜਿੰਨੇ ਹੁਣ ਤੱਕ ਮਰੇ ਹੋਏ ਨੇ ਵੀ ਸਾਰਿਆਂ ਦੇ ਮੂੰਹ ਸਿੱਕਾ। ਕਹਿੰਦੇ ਹਾਂਜੀ, ਇਹ ਤਾਂ ਇੱਕ ਰਵਾਇਤ ਹੈ, ਤਾਂ ਹੈਗੇ ਹੈਗਾ। ਕਹਿੰਦੇ ਇਹਨਾਂ ਦੀ ਕਬਰਾਂ ਪੁੱਟੋ। ਮੁਰਦਿਆਂ ਦੀਆਂ ਕਬਰਾਂ ਵੀ ਪੁੱਟ ਲਈਆਂ, ਉਹ ਵੀ ਸਿੱਕੇ ਬਾਹਰ ਕੱਢ ਲਏ। ਕਿ ਇੰਨਾ ਕੰਜੂਸ ਸੀ ਕਾਰੂ ਬਾਦਸ਼ਾਹ, ਨਾਮ ਬਾਦਸ਼ਾਹ, ਇੱਥੇ ਦਾ ਬਾਦਸ਼ਾਹ ਪਰ ਉੱਥੇ ਦਾ ਕੰਗਾਲ ਹੈ। ਕਿੱਥੇ? ਅਸਾਂ ਵੀ ਉੱਥੇ ਜਾਣਾ ਜਿੱਥੇ ਆਪਾਂ ਸਭ ਨੇ ਜਾਣਾ ਵਾ। ਇੱਥੇ ਬਚਣਾ ਕੋਈ, ਰਹਿਣਾ ਹੀ ਕਿਉਂ ਆ? ਚੱਲਦੇ ਤੁਰੀਏ ਭਾਈ। ਕਿ ਜਿਸ ਤਰ੍ਹਾਂ ਭਾਈ ਪਾਣੀ ਚੱਲਦਾ ਹੀ ਚੰਗਾ ਲੱਗਦਾ ਨਾ, ਖੜਾ ਬਦਬੂ ਮਾਰਦਾ, ਉਸੇ ਤਰ੍ਹਾਂ ਹੀ ਇਹ ਸਰੀਰ ਆਤਮਾ ਇਹ ਤੇ ਚੱਲਦੀ ਹੀ ਭਲੀ ਹੈ। ਜੇ ਕਿਤੇ ਬਦਬੂ ਤੋਂ ਰਹਿਤ ਤਾਂ ਉਹ ਹੈ ਗੁਰੂ ਨਾਨਕ ਸਾਹਿਬ ਦੇ ਘਰ, ਜਿਹਨੂੰ ਆਪਾਂ ਸੱਚਖੰਡ ਕਹਿੰਦੇ ਆ, ਜਿਹੜਾ ਕਮਾਈਆਂ ਨਾਲ ਮਿਲਦਾ ਵਾ।
ਉਹਦੇ ਵਾਸਤੇ ਘਾਲ ਘਾਲਣਾ ਮਨੁੱਖ ਨੂੰ ਅੱਜ ਦੇ ਸਮੇਂ ਵਿੱਚ ਘਾਲਣੀ ਪੈਣੀ ਹੈ। ਜਿਉਂਦੇ ਜੀ ਕਿਸੇ ਦੀਆਂ ਆਸਾਂ, ਅਰਦਾਸਾਂ, ਬੇਨਤੀਆਂ ਨਾਲ ਨਹੀਂ ਕੋਈ ਪਹੁੰਚਦਾ ਵੀ ਪਤਾ ਨਹੀਂ ਆਪਾਂ 100 200 ਬੰਦਾ, 1000 ਬੰਦਾ ਉੱਠ ਕੇ ਕਹਿ ਦਾਂਗੇ ਵੀ ਚੱਲ ਵੀ ਮਹਾਰਾਜ ਸੱਚਖੰਡ। ਉਹ ਕਹਿੰਦਾ ਮੈਂ ਤੈਨੂੰ ਨਹੀਂ ਲਾਉਣਾ, ਇਹਨੂੰ ਕਿਉਂ ਲਾ ਲੂੰਗਾ? ਵੀ ਤੂੰ ਕੌਣ ਆ ਭਾਈ, ਤੇਰਾ ਮੇਰਾ ਰਿਲੇਸ਼ਨ ਕੀ ਹੈ? ਆਪਾਂ ਅਰਦਾਸ ਕਰਦੇ ਆ, ਉਹਦਾ ਰਿਲੇਸ਼ਨ ਜੇ ਹੁਣ ਵਕੀਲ ਹੈ, ਕੇਸ ਲੜਦਾ, ਤੇ ਜਿਹਨੂੰ ਆਪਣੀ ਵਕਾਲਤ, ਆਪਣੇ ਜੋ ਵੀ ਉਹਦਾ ਤਜਰਬਾ ਹੁੰਦਾ, ਜਿਹਨੂੰ ਸਾਹਮਣੇ ਸੁਣਾਉਂਦਾ, ਉਹ ਵੀ ਜੱਜ ਹੁੰਦਾ ਨਾ, ਉਹ ਵੀ ਇੱਕ ਇਸੇ ਪਦਵੀ ਤੋਂ ਤਾਂ ਉੱਠਿਆ ਹੁੰਦਾ ਵਾ। ਉਹਦੇ 'ਚ ਵੀ ਵਕਾਲਤ ਵਾਲੇ ਗੁਣ ਹੁੰਦੇ ਆ, ਉਹਦੇ 'ਚ ਕਾਨੂੰਨ ਹੁੰਦਾ ਵਾ। ਦੋਨਾਂ ਦੀਆਂ ਧਾਰਾਵਾਂ ਮਿਲਦੀਆਂ ਨੇ, ਭਾਵ ਜੋ ਵਕੀਲ ਉਸ ਨੂੰ ਤੋਂ ਦੱਸਦਾ ਕਿ ਇਸ ਤਰ੍ਹਾਂ ਦੀ ਹਮਾਇਤ ਕਰਦਾ, ਤੇ ਤਦੀ ਤਾਂ ਤੁਹਾਡਾ ਕੇਸ ਜਿੱਤ ਹੁੰਦਾ ਨਾ। ਤੇ ਵਕੀਲ ਦੀ ਸੁਣੂਗਾ ਨਾ ਜੱਜ, ਕਿਉਂਕਿ ਉਹਦੇ ਕੋਲ ਵੀ ਕਾਨੂੰਨ ਦੇ ਗਿਆਨ ਆ ਵੀ ਮੇਰੇ ਕੋਲ ਤਾਂ ਹੈ ਹੀ ਹੈ ਜੱਜ ਦਾ। ਉਸੇ ਤਰ੍ਹਾਂ ਹੀ ਗੁਰੂ ਨਾਨਕ ਸਾਹਿਬ ਤਾਂ ਉਹਦੀ ਸੁਣੂ ਨਾ ਜਿਹੜਾ ਉਹਦੇ ਮਾਰਗ ਤੇ ਚੱਲਦਾ, ਉਹ ਜਿਹਦੇ ਕੋਲ ਗੁਰਮਤਿ ਦਾ ਕੋਈ ਧਰਮ ਦਾ ਗਿਆਨ ਹੋਵੇ, ਸੱਚੀ ਸੁੱਧ ਬੁੱਧ ਹੋਵੇ। ਅੱਖਰ ਪੜ੍ਹਨ ਨਾਲ ਕੋਈ ਗਿਆਨੀ ਥੋੜ੍ਹੀ ਬਣਦਾ। ਕਿ ਸ਼ਾਇਦ ਸਾਨੂੰ ਲੱਗਦਾ ਕਿ ਅਸੀਂ ਪੜ੍ਹਦੇ ਹਾਂ ਵੀ ਅਸੀਂ ਪਤਾ ਨਹੀਂ ਰੱਬ ਦੇ ਬਹੁਤ ਨਜ਼ਦੀਕ ਹੋਵਾਂਗੇ। ਪੜ੍ਹਿਆ ਮੁਕਤ ਨਾ ਹੋਏ, ਪੜ੍ਹ ਕੇ ਤਾਂ ਮੁਕਤੀ ਨਹੀਂ ਮਿਲਦੀ। ਕੌਣ ਕਹਿੰਦਾ? ਖੁਦ ਗੁਰੂ ਗ੍ਰੰਥ ਸਾਹਿਬ, ਜਿਹਦੀ ਬਾਣੀ ਹੈ, ਜਿਹਦੀ ਰਚਨਾ ਵਾ, ਉਹ ਖੁਦ ਹੀ ਕਹੀ ਜਾਂਦਾ ਪੜ੍ਹਿਆ ਮੁਕਤ ਨਾ ਹੋਏ। ਜਿਉਂਦੇ ਜੀ ਹੁਣ ਜੋ ਪ੍ਰਾਣੀ ਚੜ੍ਹਾਈ ਕਰ ਗਏ ਕਿ ਭਾਈ ਉਹ ਤਾਂ ਸਰੀਰ ਛੱਡ ਗਏ ਆ, ਉਹਨੂੰ ਕਿਹੜੀ ਬਾਣੀ ਸੁਣਾਏਗਾ? ਉਹਨੇ ਤਾਂ ਸੁਣਨੀ ਸੀ ਜਿਉਂਦੇ ਜੀ। ਜਿਉਂਦੇ ਜਾਂਦੀ ਤਾਂ ਭਾਈ ਅਸੀਂ ਕੇਵਲ ਤੋਂ ਕੇਵਲ ਸਾਨੂੰ ਸੰਸਾਰ ਪਿਆਰਾ ਲੱਗਿਆ। ਸੰਸਾਰ ਵਿੱਚ ਪਿਆ ਕੇ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਨਿਰੰਕਾਰ ਪਿਆਰਾ ਨਹੀਂ ਲੱਗਿਆ, ਕਿਉਂਕਿ ਭਾਈ ਟ੍ਰੇਨਿੰਗ ਨਹੀਂ ਕੀਤੀ, ਕੋਈ ਉਹ ਧਰਮਿਕ ਦਾ ਮਾਰਗ ਨਹੀਂ ਅਪਣਾਇਆ, ਕੋਈ ਧਰਮ ਦੀ ਪੌੜੀ ਦਾ ਸਟੈਪ ਹੀ ਨਹੀਂ ਚੜ੍ਹਿਆ, ਤੇ ਕਦੋਂ ਤੈਨੂੰ ਸੱਚਖੰਡ ਮਿਲਣਾ, ਕਦੋਂ ਤੂੰ ਭਾਈ ਦਰਗਾਹ ਦੇ ਵਿੱਚ ਬਹਿ ਜਾਏਗਾ ਜਾ ਕੇ। ਉੱਥੇ ਤਾਂ ਕੇਵਲ ਤੋਂ ਕੇਵਲ ਖੁਦ ਕਮਾਈ ਕਰਨੀ ਪੈਂਦੀ ਹੈ। ਆਪਾਂ ਸਰੀਰ ਤੁਰੇ ਫਿਰਦੇ ਆ ਨਾ, ਅੱਜ ਕਮਾਈਆਂ ਦਾ ਸਮਾਂ ਹੈ ਕਿ ਅੱਜ ਦੀ ਕਮਾਈ ਕੀਤੀ ਹੋਈ ਤੇਰੀ ਉੱਥੇ ਕੰਮ ਆਉਣੀ ਹੈ। ਆ ਜਿਹੜੀ ਸੰਸਾਰ ਲਈ ਕਮਾਈ ਕਰਦਾ ਉਹ ਇੱਥੇ ਦੀ ਇੱਥੇ ਰਹਿ ਜਾਣੀ। ਉਸੇ ਤਰ੍ਹਾਂ ਇੱਕ ਗਿਆਨ ਦੀ ਕਿਰਨ ਆਈ ਕਾਰੂ ਬਾਦਸ਼ਾਹ ਦੇ ਕੋਲ। ਜਦੋਂ ਗੁਰੂ ਨਾਨਕ ਸਾਹਿਬ ਗਏ ਕਾਰੂ ਬਾਦਸ਼ਾਹ ਦੇ ਸੰਸਾਰ ਦੇ ਵਿੱਚ, ਉਧਰ ਉਹਦੇ ਰਾਜ ਵਿੱਚ ਗਏ। ਹੁਣ ਪਤਾ ਸੀ ਇਹ ਕਿ ਗੁਰੂ ਨਾਨਕ ਸਾਹਿਬ ਦੀ ਗੁਰਬਾਣੀ ਉਹ ਤਾਂ ਆਈ ਹੋਈ ਪਾਪੀਆਂ ਨੂੰ ਤਾਰਨ ਵਾਸਤੇ।
ਰਾਮਦਾਸ ਸਰੋਵਰ ਨਾਤੇ। ਫਿਰ ਕੀ ਹੋ ਗਿਆ? ਸਭ ਉਤਰੇ। ਜ਼ਿੰਦਗੀ 'ਚ ਜਿੰਨੇ ਵੀ ਪਾਪ ਕਮਾ ਲਏ ਨਾ, ਸਭ ਉਤਰੇ ਪਾਪ ਕਮਾਤੇ। ਕਿ ਜਿੰਨੇ ਪਾਪ ਕੀਤੇ ਸੀ, ਆਹ ਪਾਣੀ ਵਾਲੇ ਸਰੋਵਰ ਦੀ ਗੱਲ ਨਹੀਂ ਹੈ, ਇਹ ਤਾਂ ਕੋਈ ਪਾਣੀ ਦੁਨੀਆ 'ਚ ਹੈ ਹੀ ਨਹੀਂ ਨਾ ਕਿ ਜਿੱਥੇ ਭਾਈ ਨਹਾ ਕੇ ਤੂੰ ਪਵਿੱਤਰ ਹੋ ਜਾਏਗਾ। ਤੁਸੀਂ ਆਪਣੀ ਮਰਜ਼ੀ ਨਾਲ ਬਣਾਏ ਹੈ। ਕਿਸੇ ਨੂੰ ਸਰੋਵਰ ਦੀਂਦਾ ਅੰਮ੍ਰਿਤਸਰ ਵਾਲਾ, ਕਿਸੇ ਨੂੰ ਤਰਨ ਤਾਰਨ ਵਾਲਾ, ਕਿਸੇ ਨੂੰ ਕਿਤੇ ਦਾ, ਕੋਈ ਸੰਤਾਂ ਦਾ ਡੇਰੇ ਮਹਾਤਮਾ ਦਾ ਵੀ ਹੋਵੇਗਾ, ਕਿਸੇ ਨੂੰ ਗੰਗਾ ਦੀਂਦੀ ਹੈ। ਇਹ ਤਾਂ ਸਾਡੀ ਮਨਮੱਤ ਆ। ਦੁਨੀਆ ਦਾ ਬਾਕੀ ਜੋ ਸੰਸਾਰ ਹੈ, ਜਿਹਦੇ ਕੋਲ ਇੰਨੀਆਂ ਤਰੱਕੀਆਂ ਨੇ ਕਿ ਜਿਹੜੇ ਅਸਮਾਨ 'ਚ ਉਡਾਰੀਆਂ ਮਾਰਦੇ ਹੈ, ਕਿ ਉਹਨਾਂ ਕੋਲ ਤਾਂ ਇੰਨੀ ਤਕਨੀਕ ਹੈ, ਜੇ ਸਵੇਰ ਦਾ ਬ੍ਰੇਕਫਾਸਟ ਨਾ ਧਰਤੀ ਤੇ ਕੀਤਾ ਤੇ ਲੰਚ ਤਾਂ ਉਹਨਾਂ ਦੀ ਚੰਦਰਮਾ ਤੇ ਆਉਂਦੀ, ਇੰਨੀ ਸਪੀਡ ਪਈ ਉਹਨਾਂ ਦੀ, ਇੱਥੇ ਤੱਕ ਪਹੁੰਚ ਗਈ ਵਿਗਿਆਨ। ਕਿ ਭਾਈ ਦੇਖੋ ਨਾ ਇਹ ਤਕਨੀਕ ਕਿੱਥੇ ਹੈ, ਆਪਾਂ ਕਿੱਥੇ ਹੈ। ਆਪਾਂ ਤਾਂ ਭਾਈ ਜ਼ੀਰੋ ਲੈਵਲ ਤੇ ਬੈਠੇ ਆ, ਨਾ ਅਸੀਂ ਰੱਬ ਦੇ ਬਣੇ ਆ, ਨਾ ਸੰਸਾਰ ਦੇ ਬਣੇ ਆ। ਆਹ ਹਲਕੀ ਜਿਹੀ ਬਾੜ ਆਈ ਹੈ ਭਾਈ, ਇਹ ਤਾਂ ਪਤਾ ਨਹੀਂ ਕਦੋਂ ਹੋਰ ਵੀ ਵੱਧ ਸਕਦੀ ਹੈ, ਕੋਈ ਵੱਡੀ ਗੱਲ ਨਹੀਂ ਹੈ। ਕਿਉਂਕਿ ਜੇ ਉਹ ਆਪਾਂ ਤਾਂ ਹੁਣ ਹਰ ਕੋਈ ਭਾਈ ਜਿਵੇਂ ਕਹਿੰਦੇ ਆ ਨਾ, ਕਿਸੇ ਬੇਰੀ ਨੂੰ ਜ਼ਿਆਦਾ ਮਿਠਾਸ, ਮਿੱਠੇ ਬੇਰ ਲੱਗੇ ਹੋਣ, ਉਹਨੂੰ ਹਰੇਕ ਹੀ ਰੋੜਾ ਮਾਰਦਾ ਵਾ, ਕਿਉਂਕਿ ਮਿੱਠੇ ਬੇਰ ਲੱਗੇ ਨੇ ਭਾਈ, ਕਿਉਂਕਿ ਇਹਨਾਂ ਤਾਂ ਆਪਦਾ ਸਵਾਦ ਲੈਣਾ। ਪਰ ਇੱਥੇ ਤਾਂ ਇਹ ਕਹਿੰਦੇ ਆ ਜਿਹੜੀ ਇਹ ਬੇਰੀ ਹੈ ਨਾ, ਇੱਥੇ ਲੱਗੀ ਇਹਨੂੰ ਝਾੜ ਹੀ ਦੋ ਜਮਾਂ ਹੀ, ਅਸੀਂ ਆਪਦੀ ਬੇਰੀ ਲਾਵਾਂਗੇ। ਭਾਵ ਪੋਲੀਟੀਕਲ ਲੋਕ ਹੈ ਜਿਉਂ ਬੋਲਣ ਲੱਗੇ ਹੋਏ ਨੇ। ਇਹ ਨਹੀਂ ਭਾਈ ਵੀ ਸਾਰੇ ਰਲ ਮਿਲ ਕੇ ਇਹਨਾਂ ਲੋਕਾਂ ਨੂੰ ਇਹ ਸਮਝਾਓ ਕਿ ਇਹ ਹੁੰਦਾ ਕਿਉਂ ਹੈ, ਕਿ ਜੋ ਪਾਣੀ ਹੈ ਨਾ, ਇਹਨੂੰ ਕੋਈ ਰੋਕ ਨਹੀਂ ਸਕਦਾ। ਤੁਹਾਡੀ ਕੀ ਸਮਰੱਥਾ, ਤੁਸੀਂ ਦਰਿਆ ਨੂੰ ਰੋਕ ਲਓਗੇ ਭਾਈ? ਉਹ ਤਾਂ ਧਰਤੀ ਦਾ ਸੀਨਾ ਪਾੜ ਕੇ ਬਾਹਰ ਨਿਕਲਦਾ ਵਾ, ਉਹਨੂੰ ਰੋਕਣਾ ਨਹੀਂ ਰੋਕਣਾ welcome, ਉਹਦੇ ਵਾਸਤੇ ਰਸਤਾ ਬਣਾ ਕੇ ਦੇਣਾ ਕਿ ਜਾ ਭਾਈ ਨਿਕਲ ਜਾ। ਤੇ ਅਸੀਂ ਤਾਂ ਭਾਈ ਉਹਦੇ ਰਸਤੇ ਰੋਕਦੇ ਹਾਂ, ਰਸਤੇ ਰੋਕਦੇ ਆ, ਰਸਤੇ ਖਰਾਬ ਕਰਦੇ ਆ ਉਹਦੇ, ਕੂੜਾ ਕਰਕਟ। ਹੁਣ ਬੁੱਢੇ ਦਰਿਆ ਚ ਆਏ ਨਾ, ਸਾਡੇ ਮਿੱਤਰ ਨੇ ਇੱਕ ਨੂੰ ਪੁੱਛਿਆ ਮੈਂ, ਉਹ ਨਾਲ ਹੀ ਪਿੱਛੇ ਰਹਿੰਦੇ ਆ, ਖਾਸੀ ਪਿੰਡ ਹੈ ਇੱਕ। ਮੈਂ ਕਿਹਾ ਤੁਹਾਡੇ ਪਾਣੀ ਇੱਥੇ ਕਿੰਨਾ ਕੁ ਚੜ੍ਹ ਗਿਆ, ਘਰ ਬਾਰ ਠੀਕ ਹੈ? ਕਹਿੰਦਾ ਕੁਛ ਵੀ ਨਹੀਂ ਸਾਡੇ ਤਾਂ। ਮੈਂ ਕਿਹਾ ਵੀ ਆਹ ਤਾਂ ਬੜੀਆਂ ਵੀਡੀਓ ਵਗੈਰਾ ਦੱਸਦੇ ਆ, ਕਹਿੰਦੇ ਬੁੱਢਾ ਦਰਿਆ ਪਾਣੀ ਦਾ ਭਰਿਆ ਹੋਇਆ, ਗੰਦਗੀ ਹੈ ਇਹਦੇ ਵਿੱਚ ਇੰਨੀ। ਉਹ ਕਹਿੰਦੇ ਭਰਾਵਾ ਇਹ ਮੀਂਹ ਦਾ ਇੱਥੋਂ ਦਾ ਹੀ ਹੈ ਪਾਣੀ, ਸਾਡਾ ਕੋਈ ਨਹੀਂ ਹੈ। ਸਾਡਾ ਤਾਂ ਕਹਿੰਦੇ ਆ ਫੋਟੋ ਖਿੱਚ ਕੇ ਭੇਜੀ, ਕਹਿੰਦੇ ਆ ਸੁੱਕਾ ਹੀ ਪਿਆ ਦੇਖ ਲੈ। ਭਾਵ ਉਧਰ ਖਾਸੀਆਂ ਭਾਵੀਆਂ ਵੱਲ ਤੁਸੀਂ ਨਿਗਾਹ ਮਾਰੋਗੇ ਨਾ ਕਿ ਉਧਰ ਪਾਣੀ ਕੋਈ ਨਹੀਂ ਹੈ, ਇਹ ਆਇਆ ਇਹਨਾਂ ਦਾ ਆਪਦਾ ਹੀ ਹੈ, ਮੀਂਹ ਦਾ ਪਾਣੀ ਸੀ।
ਕਿ ਜਦੋਂ ਤੁਸੀਂ ਸ਼ਿੰਗਾਰ ਸਿਨੇਮਾ ਦੇ ਕੋਲ ਜਾਂਦੇ ਹੋ ਨਾ, ਦੇਖਿਆ ਕਦੋਂ ਗੰਦਾ ਨਾਲੇ 'ਚ ਪਾਣੀ ਕਿੰਨੀ ਸਪੀਡ ਨਾਲ ਜਾਂਦਾ ਤੇ ਜਾਂਦਾ ਕਿੱਥੇ? ਬੁੱਢੇ ਦਰਿਆ 'ਚ ਹੀ ਜਾਂਦਾ ਵਾ ਸਾਰਾ। ਉਹ ਤੁਹਾਡਾ ਹੀ ਗੰਦ ਹੈ। ਉਹਦੇ ਵਿੱਚ ਜੋ ਕੁਝ ਦੁਨੀਆ ਦਾ ਗੰਦ ਹੁੰਦਾ ਨਾ, ਵੀ ਕੂੜਾ ਕਰਕਟ ਸਿੱਟਣਾ, ਘਰੋਂ ਇਕੱਠਾ ਕੀਤਾ ਚੱਕ ਕੇ ਉਹਦੇ ਵਿੱਚ, ਭਾਵ ਦਰਿਆ ਦਾ ਪਾਣੀ ਤੁਸੀਂ ਰੋਕ ਲਿਆ, ਪੰਗਾ ਤਾਂ ਆਪ ਲਿਆ ਨਾ। ਇਹ ਗੱਲਾਂ ਸਮਝਾਉਣੀਆਂ ਹਰ ਇੱਕ ਨੇ, ਜਿਹਦੇ ਕੋਲ ਜਿੰਨੀ ਕੁ ਮੱਤ ਹੈ ਭਾਈ ਸਮਝਾਓ, ਇਹ ਕੰਮ ਨਾ ਕਰੋ। ਜਿਹੜੇ ਲੇਵਲ ਤੋਂ ਉਸ ਲੇਵਲ ਤੇ ਸੁਕਾਓ। ਨਗਰ 'ਚ ਬੈਠੇ ਨਗਰ ਨੂੰ ਦੱਸੋ ਭਾਈ ਗੰਦਗੀ ਕੂੜੇ ਕਰਕਟ ਨੂੰ ਆਪਦਾ ਅਲੱਗ ਰੱਖਿਆ ਕਰੋ, ਜਲਾਇਆ ਕਰੋ, ਨਾਲੀਆਂ 'ਚ ਨਾ ਸੁੱਟੋ, ਬਲੋਕੇਜ ਹੁੰਦੀ ਹੈ। ਹੁਣ ਜਿਹੜੇ ਸੀਵਰੇਜ ਪਾਏ ਨੇ ਇਹਦੇ ਵਿੱਚ ਕੌਣ ਵੜ ਕੇ ਦੇਖੇ? ਇਹ ਕਿਹੜਾ ਸ਼ੀਸ਼ੇ ਦੇ ਵੀ ਦੀਂਹਦੇ ਆ ਉੱਥੇ ਕੋਈ ਗੰਦ ਪਿਆ ਵਾ, ਜੋ ਥੱਲੇ ਵੜ ਗਿਆ ਪਤਾ ਹੀ ਨਹੀਂ ਲੱਗਦਾ, ਫਿਰ ਬਲੋਕੇਜ ਹੁੰਦੀ ਹੈ। ਇਹ ਬਿਪਤਾ ਤੁਸੀਂ ਆਪ ਪਾਈ ਹੈ, ਉਹ ਦਰਿਆਵਾਂ 'ਚ ਬਿਪਤਾ ਤੁਸੀਂ ਆਪ ਹੀ ਪਾਈ ਹੈ ਨਾ। ਪੱਕੇ ਬੰਨ ਜਿਹੜੇ ਹੋਏ ਹੁੰਦੇ ਆ ਮਿੱਟੀ ਨਾਲ ਨਾ, ਜਿਹੜੀ ਜੰਮੀ ਹੁੰਦੀ ਆ, ਉਹਨੂੰ ਪੱਟ ਕੇ ਰਾਹ ਬਣਾਉਂਦੇ ਆ। ਕੋਈ ਫਸਲਾਂ ਬੀਜਦਾ, ਕੋਈ ਰੇਤਾ, ਕੋਈ ਕੁਛ, ਕੋਈ ਕੁਛ। ਹੁਣ ਰੋਂਦੇ ਨੇ, ਹੁਣ ਕੱਚੀ ਮਿੱਟੀ ਲਾਉਂਦੇ ਆ, ਉਹ ਤਾਂ ਨਾਲ ਹੀ ਰੁੜ ਜਾਂਦੀ ਹੈ ਭਾਈ। ਇਹ ਦੱਸੋ ਭਾਈ ਨਾ ਵੀ ਇਹਨਾਂ ਨਾਲ ਪੰਗਾ ਨਾ ਲਿਆ ਕਰੋ, ਦਇਆ ਨਾਲ ਕੁਦਰਤ ਦੇ ਨਾਲ ਪੰਗਾ ਨਾ ਲਓ, ਛੇੜਛਾੜ ਨਾ ਕਰੋ। ਅੱਜ ਉਹ ਕੁਝ ਹੋ ਰਿਹਾ, ਤੇਰੇ ਇਕੱਲੇ ਨਹੀਂ ਹੋ ਰਿਹਾ ਇੱਥੇ। ਤੇ ਤੈਨੂੰ ਲੱਗਦਾ ਪਤਾ ਨਹੀਂ ਪੰਜਾਬ ਦੇ ਵਿੱਚ ਕਿਸੇ ਨੇ ਟੂਟੀ ਖੋਲ੍ਹ ਗਈ, ਭੁੱਲ ਗਏ ਆ ਵੀ ਪਤਾ ਨਹੀਂ ਤਾਂ ਬਾੜ ਆ ਗਈ। ਇਹ ਤਾਂ ਭਾਈ ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ, ਤੇਰੇ ਦੇਸ਼ ਦੀ ਗੱਲ ਆ, ਹੋਰ ਵੀ ਸੂਬਿਆਂ 'ਚ ਆਇਆ ਹੋਇਆ ਵਾ, ਪਾਕਿਸਤਾਨ, ਚੀਨ, ਹੋਰ ਦੇਸ਼ਾਂ ਦੇ ਵਿੱਚ ਵੀ ਹੈ। ਨਿਗਾਹ ਮਾਰਿਆ ਕਰੋ, ਪੜ੍ਹਿਆ ਕਰੋ, ਲੱਭਿਆ ਕਰੋ ਇਹਦੇ ਭਾਈ। ਹੁਣ ਤਾਂ ਮੋਬਾਈਲ ਤੋਂ ਬੈਠੇ ਜਿੱਥੋਂ ਮਰਜ਼ੀ ਦੁਨੀਆ ਦੀ ਖੋਜ ਕਰਾ ਲੱਭ ਲਓ, ਜਿੱਥੇ ਮਰਜ਼ੀ ਦੀ ਤਾਜ਼ੀਆਂ ਤਾਜ਼ੀਆਂ ਖਬਰਾਂ ਸੁਣ ਲਓ ਭਾਈ। ਪਰ ਉੱਥੇ ਆਪਾਂ ਜਾਂਦੇ ਨਹੀਂ, ਆਪਾਂ ਸਿਰਫ ਦੇਖਣੀ ਹੁੰਦੀ ਹੈ ਕਿਹੜਾ ਨਾਟਕ, ਕਿਹੜੀ ਫਿਲਮ ਆ, ਕਾਰਟੂਨ। ਸਿਖਾਉਣਾ ਤੇ ਇਹ ਹੁੰਦਾ ਨਾ ਭਾਈ। ਜਿਹੜੇ ਦੇਸ਼ ਤਰੱਕੀਆਂ ਕਰ ਗਏ ਨਾ, ਕਹਿੰਦੇ 2.5-3 ਸਾਲ ਦੇ ਬੱਚੇ ਨੂੰ ਤਾਂ ਚੀਨ ਵਾਲੇ ਤਰਨਾ ਸਿਖਾ ਦਿੰਦੇ ਆ, ਆਪਣੇ ਆਪ ਨੂੰ ਤੁਰਨਾ ਨਹੀਂ ਆਉਂਦਾ ਹੁੰਦਾ। ਦੇਖੋ ਉਹਨਾਂ ਦਾ ਕਿੰਨੀ ਐਵੇਂ ਨਹੀਂ ਤਰੱਕੀ ਕਰ ਗਏ ਉਹ, ਸਾਡੇ ਨਾਲੋਂ 50 ਸਾਲ 100 ਸਾਲ ਗਾਂਹ ਚੱਲ ਰਹੇ ਨੇ ਉਹ। ਜਿਹੜੀ ਚੀਜ਼ ਅਸੀਂ 100 ਸਾਲ ਬਾਅਦ ਸੋਚਣੀ ਹੈ, ਉਹ ਤਾਂ ਭਾਈ ਉਹਨਾਂ ਨੇ 100 ਸਾਲ ਪਹਿਲਾਂ ਸੋਚ ਲਈ ਹੈ ਵੀ ਆਹ ਕਰਨਾ ਬਣਾਉਣਾ। ਕਿੰਨੀ ਤਕਨੀਕ, ਕਿੰਨੀਆਂ ਬਿਲਡਿੰਗਾਂ, ਕਿਤੇ ਜਾ ਕੇ ਦੇਖੋ ਸ਼ੰਘਾਈ ਚੀਨ ਦੇ ਵਿੱਚ, ਕਿ ਜਿਹੜੇ ਜਾਂਦੇ ਨੇ ਭਾਈ ਉਹਨਾਂ ਤੇ ਹੁਣ ਦੇਖੇ ਹੋਏ ਦਾਸ ਨੇ, ਵਾਹਿਗੁਰੂ ਨੇ ਕਿਰਪਾ ਕੀਤੀ ਹੋਈ ਹੈ, ਪਟਾਰਾ ਹੀ ਗਿਆਨ ਦਾ ਐਡਾ ਵੱਡਾ ਦਿੱਤਾ ਦੁਨੀਆ ਦੇ ਵਿੱਚ, ਪਤਾ ਨਹੀਂ ਕਿੱਥੇ ਕਿੱਥੇ ਗੁਰੂ ਨਾਨਕ ਸਾਹਿਬ ਲੈ ਗਏ। ਕਹਿੰਦੇ ਜਿੱਥੇ ਮੈਂ ਘੁੰਮਿਆ ਤੂੰ ਵੀ ਨਾਲ ਹੀ ਚੱਲ, ਇੱਥੇ ਬੈਠ ਕੇ ਪ੍ਰਚਾਰ ਨਹੀਂ ਹੁੰਦਾ, ਤੈਨੂੰ ਘੁਮਾਉਣਾ ਮੈਂ, ਤੂੰ ਗਿਆਨ ਦਿਆ ਕਰ। ਹੁਣ ਉਹ ਲੋਕ ਕਿਉਂ ਤਰੱਕੀ ਕਰਦੇ ਆ? ਉਹਨਾਂ ਤੇ ਸਮੱਸਿਆ ਆਉਂਦੀ ਹੈ, ਪਰ ਉਹਨਾਂ ਨੇ ਭਾਈ ਖੋਜ ਕਰਦੇ ਆ, ਇੱਕ ਬਿਪਤਾ ਆਉਂਦੀ ਹੈ ਨਾਲ ਹੀ ਉਹਦਾ ਸੋਲੂਸ਼ਨ ਲੱਭਦੇ ਆ। ਸਾਡੇ ਹਰ ਸਾਲ ਉਹੀ ਬਿਪਤਾ ਅਸੀਂ ਦੇਖੀ ਹੈ, ਸਾਡੇ ਪਿਤਾ ਜੀ ਵੱਡੇ ਉਹਨਾਂ ਤੋਂ ਸੁਣੀ ਹੈ, ਅੱਗੇ ਉਹਨਾਂ ਦੇ ਆਪਦੇ ਪਿਤਾ ਦੀਆਂ ਦੱਸੀ ਹੈ, ਭਾਵ ਦਾਦੇ ਪੜਦਾਦਿਆਂ ਤੋਂ ਕਹਾਣੀ ਚੱਲਦੀ ਆ ਰਹੀ ਹੈ।
ਤੇ ਹਰ ਸਾਲ ਹੋਣਾ ਨਾ, ਹਰ ਸਾਲ ਮੰਗਦੇ ਹੋ, ਸਾਨੂੰ ਇਹ ਦੇ ਦਿਓ, ਉਹ ਦੇ ਦਿਓ। ਜੇ ਭਾਈ ਤੁਸੀਂ ਦਿੰਦੇ ਰਹੋਗੇ ਨਾ, ਇਹਨਾਂ ਨੇ ਡੁੱਬਦੇ ਹੀ ਰਹਿਣਾ ਵਾ, ਇਹਨਾਂ ਦਾ ਪਾਰ ਉਤਾਰਾ ਨਹੀਂ ਹੋਣਾ। ਇਹਨਾਂ ਨੂੰ ਕਹੋ ਭਾਈ ਤੁਹਾਡੀ ਸਮੱਸਿਆ ਹੱਲ ਕਰੋ ਖੁਦ। ਹੁਣ ਜਿੰਨਾ ਕੋ ਦਿੰਨੇ ਆ, ਠੀਕ ਆ ਭਾਈ, ਜੋ ਸੇਵਾ ਕਰਦੇ ਆ, ਜੋ ਵੀ ਕੁਛ ਹੁੰਦੀ ਹੈ, ਚਲੋ ਕਰਨੀ ਚਾਹੀਦੀ ਵੀ ਹੈ, ਪਰ ਬੰਦੇ ਨੂੰ ਸਮਝਾਵੇ ਕਿ ਭਾਈ ਵਾਰ-ਵਾਰ ਨਾ ਹੱਥ ਅੱਡਿਆ ਕਰ, ਕਿ ਆਪਣਾ ਵੀ ਕੋਈ ਵਸੀਲਾ ਆਪ ਕਰਕੇ ਇਹ ਤੋਂ ਬਚੀਏ ਕਿਵੇਂ, ਕਿਸ ਤਰ੍ਹਾਂ ਦੀ ਅਸੀਂ ਇਮਾਰਤਾਂ ਬਣਾਈਏ। ਇਮਾਰਤਾਂ ਤਾਂ ਭਾਈ ਸਮੁੰਦਰ ਦੇ ਵਿੱਚ ਵੀ ਸਲਾਮਤ ਖੜੀਆਂ ਅੱਜ ਦੇ ਸਮੇਂ ਦੇ ਵਿੱਚ। ਕਿਤੇ ਲਾਈਟ ਹਾਊਸ ਦੇਖਿਆ ਵਾ? ਲਾਈਟ ਹਾਊਸ ਕਹਿੰਦੇ ਆ ਸਮੁੰਦਰ ਦੇ ਵਿੱਚ ਜਗ੍ਹਾ ਹੁੰਦੀ ਹੈ ਇੱਕ ਬਣਾਈ ਹੁੰਦੀ ਹੈ ਇਸ ਤਰ੍ਹਾਂ ਦੀ, ਟਾਵਰ ਹੁੰਦਾ ਵਾ। ਤੇ ਜੇ ਕਿਤੇ ਲੱਗਣਾ ਨਾਲੇ ਦੇਖਣਾ ਹੋਵੇ ਨਾ, ਉਹ ਤਾਂ ਤਨਖਾਹ ਹੀ ਬੜੀ ਆ। ਰੋਜ਼ ਦਾ 1 ਕਰੋੜ ਰੁਪਏ ਦਿੰਦੇ ਆ ਉਹ ਉੱਥੇ ਰਹਿਣ ਵਾਲੇ ਨੂੰ, ਕਿ 35-40 ਕਰੋੜ ਤਾਂ ਹੀ ਬਣ ਜਾ ਉੱਥੇ ਭਾਈ, ਬੜੀ ਤਨਖਾਹ ਉੱਥੇ ਦੀ, ਇਕੱਲੇ ਬੰਦੇ ਨੇ ਰਹਿਣਾ। ਤੇ ਅੰਦਰ ਜਿਹੜੀ ਲਾਈਟ ਜਗੀ ਨਾ, ਲਾਈਟ ਹਾਊਸ ਉਹਨੂੰ ਕਹਿੰਦੇ ਆ, ਜਿਹੜੇ ਸਮੁੰਦਰੀ ਜਹਾਜ਼ ਚੱਲਦੇ ਆ ਪਾਣੀ 'ਚ, ਉਹਨਾਂ ਨੂੰ ਦਿਸ਼ਾ ਦੇਣ ਵਾਸਤੇ ਕਿ ਭਾਈ ਇਸ ਏਰੀਏ ਦੇ ਵਿੱਚ ਪੱਥਰ ਨੇ ਜਾਂ ਬਰਫ਼ ਨੇ, ਤੁਸੀਂ ਇੱਧਰ ਨਹੀਂ ਆਉਣਾ। ਉਹ ਲਾਈਟ ਦੇਖ ਕੇ ਉੱਥੋਂ ਟਰਨ ਮਾਰ ਲੈਂਦੇ ਆ। ਉਹ ਲਾਈਟ ਹਾਊਸ ਪਾਣੀ, ਸਮੁੰਦਰ ਦੇ ਪਾਣੀ ਵਿੱਚ, ਜਿਹਦੀਆਂ ਛੱਲਾਂ ਸਿੱਧੀਆਂ ਟਾਵਰ ਤੱਕ ਜਾਂਦੀਆਂ ਨੇ, ਮਜ਼ਬੂਤੀ ਇੰਨਾ ਬਣਾਇਆ ਆ। ਤੂੰ ਤਾਂ ਪਾਣੀ ਦੇ ਨਾਲ ਮੇਰਾ ਆਹ ਢਹਿ ਗਿਆ, ਉਹ ਢਹਿ ਗਿਆ। ਉਹ ਭਾਈ ਕਾਢ ਕੱਢ, ਕੋਈ ਖੋਜ ਕਰ ਕਿ ਜਿੰਨਾ ਮਰਜ਼ੀ ਪਾਣੀ ਆ ਜਾਵੇ, ਨਾ ਸਾਡੇ ਪਸ਼ੂਆਂ ਨੂੰ, ਨਾ ਸਾਡੇ ਘਰ ਨੂੰ, ਸਾਡੇ ਕਿਤੇ ਨੁਕਸਾਨ ਨਹੀਂ ਹੋ ਸਕਦਾ। ਥੱਲੇ ਪਾਣੀ ਚੱਲਦਾ ਚੱਲੀ ਜਾਵੇ। ਜਦੋਂ ਬਾਕੀਆਂ ਨੇ ਕਰ ਲਈ, ਤੂੰ ਵੀ ਕੱਢ। ਤੂੰ ਤਾਂ ਇੱਕੋ ਇੱਕ ਕਾਢ ਕੱਢੀ ਹੋਈ ਹੈ, ਕਿਵੇਂ ਮੈਂ ਇੱਥੋਂ ਘਰ ਛੱਡਾਂ, ਦੇਸ਼ ਤੋਂ ਵਿਦੇਸ਼ ਜਾਵਾਂ। ਆਈ ਕਿਤੇ ਨਾ ਜੇ ਪਾਣੀ ਜਿਹੜਾ ਹੁਣ ਜਿਵੇਂ ਮੱਝਾਂ ਜਾਂ ਬੰਦੇ ਰੁੜ ਕੇ ਪਾਕਿਸਤਾਨ ਵਿੱਚ ਚਲੇ ਗਏ, ਤੇ ਜੇ ਇਹੀ ਕਿਤੇ ਪਾਣੀ ਕੈਨੇਡਾ ਅਮਰੀਕਾ ਵੱਲ ਜਾਂਦਾ ਨਾ, ਯੂਰਪ ਕੰਟਰੀ, ਇਹਨਾਂ ਤਾਂ ਹਰ ਸਾਲ ਦੁਆਵਾਂ ਕਰਕੇ ਬਾੜ ਮੰਗਿਆ ਕਰਨੀ ਸੀ ਕਿ ਸੱਚੇ ਪਾਤਸ਼ਾਹ ਹੜ੍ਹ ਲਿਆ ਦੇ, ਅਸੀਂ ਰੁੜ ਕੇ ਦੂਜੇ ਦੇਸ਼ ਯੂਰਪ ਚਲੇ ਜਾਈਏ। ਇਹਨਾਂ ਚ ਲਾਲਚ ਹੈ। ਉਹ ਭਾਈ ਜਿੱਥੇ ਬੈਠੇ ਹੋ ਇਹਨੂੰ ਬਣਾਓ। ਸਮਰੱਥਾ ਗਿਆਨ ਦੀ ਹੋਣੀ ਚਾਹੀਦੀ ਹੈ ਕਿ ਹਰ ਦਿਨ ਗਿਆਨ ਪੈਦਾ ਕਰੋ। ਉਹਦੀ ਖਾਤਰ ਤਾਂ ਅਸੀਂ ਪੜ੍ਹਨਾ ਪਊਗਾ, ਉਹ ਅਸੀਂ ਪੜ੍ਹਦੇ ਕੋਈ ਨਹੀਂ। ਆ ਕਾਲਜਾਂ ਸਕੂਲਾਂ 'ਚ ਜਾਂਦੇ ਆ, ਕਦੇ ਨਹੀਂ ਦੇਖਿਆ ਸੀ ਜੋ ਦਾਤ ਦੇ ਸਮੇਂ ਤਾਂ ਹੈ, ਉਦੋਂ ਪਹਿਲਾਂ ਦੇ ਜੋ ਵੱਡੇ ਵਡੇਰੇ ਪੜ੍ਹੇ ਨੇ ਭਾਈ, ਕਿ ਉਹਨਾਂ ਕੋਲ ਇੰਨਾ ਗਿਆਨ ਹੈ ਨਾ, ਉਹ ਤਾਂ ਦੋ ਚਾਰ ਕਲਾਸਾਂ ਪੜ੍ਹੇ ਆ। ਅੱਜ ਦੇ ਭਾਈ ਮਾਸਟਰ ਡਿਗਰੀਆਂ ਵਾਲਿਆਂ ਦਾ ਮੁਕਾਬਲਾ ਉੱਤੇ ਕਰਦੇ ਆ, ਉਹ ਨਹੀਂ ਜਵਾਬ ਦੇ ਸਕਦੇ ਜਿਹੜੀਆਂ ਗੱਲਾਂ ਉਹ ਜਾਣਦੇ ਆ। ਦਾਤ ਦੇ ਸਮੇਂ ਦੇ ਵਿੱਚ ਹੁੰਦੇ ਸੀ, ਟੀਚਰ ਮਾਰਦੇ ਕੁੱਟਦੇ ਸੀ। ਆ ਫੂਫੂਆਂ ਵਾਲਾ ਗੱਲ ਤਾਂ ਜ਼ਮਾਨੇ ਹੀ ਨਹੀਂ ਕੋਈ ਸੀ ਭਾਈ। ਫੱਟੀਆਂ ਤੇ ਲਿਖਦੇ ਸੀ, ਸਲੇਟਾਂ ਹੁੰਦੀਆਂ, ਫੱਟੀਆਂ ਸੁਕਾਉਣੀਆਂ, ਉਦੋਂ ਹੈ ਹੀ ਨਹੀਂ ਕੋਈ।
ਕਿ ਕਿੰਨੀ ਮਿਹਨਤ ਕਰਨੀ ਪੈਂਦੀ, ਘਰੋਂ ਬੋਰੀਆਂ ਲੈ ਜਾਣੀਆਂ ਬੈਠਣ ਵਾਸਤੇ। ਹੁਣ ਤਾਂ ਮਾੜੀ ਜਿਹੀ ਡੈਸਕ ਹਿੱਲ ਗਈ, ਲਿਬੜ ਗਈ, ਜਦੀ ਸ਼ਿਕਾਇਤ ਕੰਪਲੇਂਟ। ਜਿਹਦੋਂ ਉਤੋਂ ਗਿਆਨ ਲੈਣਾ ਉਹਦੀਆਂ ਕੰਪਲੇਂਟਾਂ ਕਰੀ ਜਾਂਦੇ ਆ। ਸਵਾਹ ਪੜਨਾ ਇਹਨਾਂ ਨੇ ਭਾਈ, ਉਹ ਤਾਂ ਜੋ ਗੁਰੂ ਸਿਖਾਉਂਦਾ ਨਾ। ਇਸ ਕਰਕੇ ਭਾਈ ਜਿਹੜੇ ਆਪਣੇ ਸੰਸਾਰਕ ਗੁਰੂ ਤੇ ਨਹੀਂ ਮੰਨਦੇ, ਉਹ ਧਾਰਮਿਕ ਗੁਰੂ ਗੁਰੂ ਨਾਨਕ ਦੀ ਗੱਲ ਕਿੱਥੋਂ ਮੰਨਣਗੇ? ਉਹਨਾਂ ਦੇ ਅੰਦਰ ਗਿਆਨ ਨਹੀਂ ਕੋਈ, ਰੱਤੀ ਭਰ ਵੀ ਖਾਲੀ ਨੇ। ਹੁਣ ਸਾਡੇ ਕੋਲ ਜੇ ਗਿਆਨ ਹੋਵੇ ਤਾਂ ਸਾਡੀ ਪਦਵੀ ਉੱਚੀ ਹੋਵੇ, ਗਿਆਨ ਵੱਲੋਂ ਅਸੀਂ ਜ਼ੀਰੋ ਆ। ਤੇ ਕਦੇ ਇਹਨਾਂ ਨੂੰ ਏਅਰਪੋਰਟ ਤੇ ਇੰਗਲਿਸ਼ ਬੋਲਦਿਆਂ ਦੇਖਿਆ ਕਰੋ, ਕਿਵੇਂ ਤੋੜ ਤੋੜ ਕੇ ਜੋੜ ਜੋੜ ਕੇ ਬੋਲਦੇ ਆ ਉੱਤੇ, ਕਿ ਚ ਸਮਰੱਥਾ ਨਹੀਂ ਸਿੱਧੀ ਬੋਲਦੀ, ਕਿ ਦੂਜੇ ਨੂੰ ਕਹਿਣਗੇ ਕਿ ਕਿਰਪਾ ਸੀ ਵਾਹਿਗੁਰੂ ਦੀ। ਆ ਤੁਹਾਡੇ ਸਾਹਮਣੇ ਬੈਠੇ ਆ, ਸਰਕਾਰੀ ਸਕੂਲ 10 ਜਮਾਤਾਂ, ਘਰ ਪਰਿਵਾਰ ਤਾਂ ਜਿਹੜੇ ਫੋਰਨਰ ਹੈਗੇ ਹੈਗੇ ਆ, ਕਦੇ ਨਹੀਂ ਅੱਜ ਤੱਕ ਕਿਸੇ ਲਫ਼ਜ਼ ਨੂੰ ਮਿੰਨਤ ਤਰਲਾ ਕੀਤਾ ਭਾਈ ਆਈ ਮੈਨੂੰ ਅੰਗਰੇਜ਼ੀ ਸਮਝਾਈ ਇਹਦੀ, ਫਟਾਫਟ ਬੋਲੀ ਦੀ। ਉਹ ਵੀ ਕਹਿੰਦੇ ਆ ਸਰਦਾਰ ਜੀ ਹੌਲੀ ਬੋਲ ਥੋੜ੍ਹਾ ਜਿਹਾ, ਭਾਵੇਂ ਪ੍ਰੈਕਟਿਸ ਕੀਤੇ ਜਿਵੇਂ ਮਰਜ਼ੀ ਹੈ, ਗਿਆਨ ਆ ਗਿਆ ਨਾ। ਅੱਜ ਇਹਨਾਂ ਨੂੰ ਪੁੱਛ ਕੇ ਦੇਖੋ, 7-7 8-8 ਬੈਂਡ ਹੋਣਗੇ, ਫਿਰ ਵੀ ਘਬਰਾਉਣਗੇ ਇੰਗਲਿਸ਼ ਬੋਲਣੇ, ਫਿਰ ਵੀ ਉੱਥੇ ਜਾ ਕੇ ਦੋ ਕੁ ਅੰਗਰੇਜ਼ ਦੇਖ ਕੇ ਅੰਬੈਸੀ ਜਾ ਕੇ ਘਬਰਾ ਜਾਂਦੇ ਆ। ਅੰਦਰ ਉਹਦੇ ਜੋ ਹੁੰਦਾ ਨਾ, ਕਹਿੰਦੇ ਹੁੰਦੇ ਆ ਵੀ ਬੋਲਣ ਦੀ ਸਮਰੱਥਾ ਹੁੰਦੀ ਹੈ ਜੋ ਨਾ, ਇਹ ਕਿਸੇ ਕਿਸੇ 'ਚ ਹੀ ਹੁੰਦੀ ਹੈ, ਵਿਰਲਿਆਂ 'ਚ ਹੁੰਦੀ ਹੈ। ਰਹੋ ਵਿਚਾਰ, ਆਪਾਂ ਮੇਨ ਗੱਲ ਵੱਲ ਆਈਏ ਭਾਈ ਕਿ ਭਾਈ ਜਿਹੜੀ ਬਿਪਤਾ ਇਹ ਤਾਂ ਹਰ ਸਾਲ ਆਉਣੀ ਹੈ। ਅੱਜ ਦਓਗੇ ਗੱਡੀਆਂ ਮੋਟਰਾਂ ਜੋ ਵੀ ਨੁਕਸਾਨ ਦੇ ਦਿਓ, ਅਗਲੇ ਸਾਲ ਫੇਰ ਢਹਿ ਜਾਣੀ ਹੈ। ਬਸ ਗਿਆਨ ਦਿਓ ਭਾਈ, ਇਹ ਢਹਿਣਗੀਆਂ ਨਹੀਂ, ਆਹ ਚੀਜ਼ ਕਰੋ। ਦਓਗੇ ਉਹਨਾਂ ਤੁਸੀਂ ਮੰਗਤੇ ਬਣਾ ਰਹੇ ਹੋ। ਔਰ ਉਹਨਾਂ ਨੇ ਬਿਜ਼ਨਸ ਬਣਾਇਆ ਵੀ ਚਲੋ ਕੋਈ ਗੱਲ ਨਹੀਂ, ਪੰਜਾਬ ਵਾਲੇ ਨੇ ਦੇ ਹੀ ਦੇਣਾ, ਦਾਨੀ ਸੱਜਣ ਬਹੁਤ ਨੇ ਹੈਗੇ, ਬਾਕੀ ਸੱਜਣ ਆ ਭਾਈ। ਇਹ ਤਾਂ ਉਹ ਧਰਤੀ ਹੈ ਜਿਹੜੀ ਆਪਣੇ ਪਰਿਵਾਰ ਦਾ ਹੀ ਦਾਨ ਕਰ ਦਿੰਦੇ ਆ। ਸਾਡੇ ਗੁਰੂ ਮਹਾਰਾਜ ਤਾਂ ਸਾਨੂੰ ਇਹ ਸਿਖਾਇਆ। ਉਹ ਪਰ ਇੱਥੇ ਮੰਗਤਿਆਂ ਵਾਸਤੇ ਜਗ੍ਹਾ ਕੋਈ ਨਹੀਂ ਹੈ, ਮੰਗਤ ਮਾਨ ਨਾ ਪਾਇਆ। ਕਿਉਂ ਤਾਂ ਵੈਸੇ ਵੀ ਬੜੇ ਉੱਚੀ ਉੱਚੀਆਂ ਗੱਲਾਂ ਕਰਦੇ ਆ, ਹੰਕਾਰੀ ਗੱਲਾਂ ਕਰਦੇ ਆ। ਇੱਕ ਵੀਡੀਓ ਦੇਖ ਰਹੇ ਸੀ, ਚੰਗਾ ਭਲਾ ਦਾੜ੍ਹਾ ਪ੍ਰਕਾਸ਼ ਹੈ, ਕਹਿੰਦਾ ਜੀ ਸਾਨੂੰ ਦਵੋ, ਇਹਨਾਂ ਲੋਕਾਂ ਦਾ ਕੀ ਗਿਆ, ਸਾਡੀਆਂ ਜ਼ਮੀਨਾਂ ਰੁੜ ਗਈਆਂ। ਉਹ ਜ਼ਮੀਨ ਤਾਂ ਉੱਥੇ ਹੀ ਪਈ ਆ, ਉਹ ਭੁੱਖਾ ਰਹੇ ਕੋਈ ਹੈ। ਕਹਿੰਦਾ ਸਾਡੇ ਬੰਦੇ ਸਾਨੂੰ ਸਮਾਨ ਦੇਣ, ਤੁਸੀਂ ਸਮਝ ਕੋ ਕੀ ਕਹਿ ਗਏ ਆ। ਉਹ ਭਾਈ ਉੱਥੇ ਹਿੰਦੂ ਵੀ ਦਾਨ ਕਰਦੇ ਆ, ਹਿੰਦੂ ਵੀ ਦੁੱਖ ਦੇ ਵਿੱਚ ਖੜੇ ਆ, ਮੁਸਲਮਾਨ ਵੀ ਖੜੇ ਆ। ਹੁਣ ਫਿਲਮ ਸਟਾਰ ਨੇ ਜਿੰਨੇ ਭਾਈ, ਭਾਵੇਂ ਸੋਨੂ ਸੂਦ ਵਰਗੇ ਆ ਜਾਂ ਹੋਰ ਐਸੀਆਂ ਸ਼ਖਸੀਅਤਾਂ, ਭਾਵ ਹਰ ਕੋਈ ਬੰਦਾ ਦੇ ਰਿਹਾ। ਯੂਪੀ ਤੋਂ ਵੀ ਯੂਪੀ ਵਾਲੇ ਭਰਾ ਸਾਡੇ ਉਹ ਵੀ ਗੱਡੀਆਂ ਲੈ ਕੇ ਆ ਰਹੇ ਆ। ਉਹ ਕਿਸੇ ਇੱਕ ਖਾਸ ਜਾਤੀ ਮਜ਼ਹਬ ਦੇ ਵਿੱਚ ਨਹੀਂ ਲੈ ਕੇ ਆ ਰਹੇ ਵੀ ਇਹਨਾਂ ਨੂੰ ਦੇਣੀ, ਉਹ ਤਾਂ ਭਾਈ ਦੁਖਿਆਰੀਆਂ ਵਾਸਤੇ ਲੈ ਕੇ ਰਹੇ, ਜੋ ਭਾਈ ਬਾੜ ਦੇ ਇਸ ਸੰਕਟ ਵਿੱਚ ਫਸੇ ਹੋਏ ਆ। ਉੱਥੇ ਵੀ ਜਾਤਾਂ ਪਾਤਾਂ ਲਈ ਬੈਠੇ। ਇੰਨੀ ਮੂਰਖਤਾ।
ਫਿਰ ਇਹਨਾਂ ਵਾਸਤੇ ਹੀ ਗਾਇਨ ਕੀਤਾ ਕਿ ਵਾਹਿਗੁਰੂ ਨੇ ਚੰਗਾ ਹੀ ਕੀਤਾ, ਇਹਨਾਂ ਨੂੰ ਰੋੜਿਆ। ਤੇ ਹੁਣ ਬੇਨਤੀ ਇਹੀ ਹੈ ਰੱਬ ਅੱਗੇ ਕਿ ਵਾਹਿਗੁਰੂ ਜੇ ਰੋੜਨ ਲੱਗਿਆ ਨਾ, ਜਿਨ੍ਹਾਂ ਨੇ ਧਰਮ ਨੂੰ, ਗੁਰੂ ਨਾਨਕ ਸਾਹਿਬ ਦੇ ਧਰਮ ਨੂੰ ਵਿਗਾੜਿਆ, ਵਿਗਾੜਨ ਲੱਗੇ ਉਹਨੇ ਰੋੜ ਹੀ ਦੇ ਹੁਣ, ਹੁਣ ਹਟੀ ਨਾ ਪਿੱਛੇ। ਤੇ ਜਿਹੜੇ ਵੱਧ ਰੋੜਦੇ ਆ, ਜਿਹੜੇ ਪੁੱਠੀਆਂ ਕਰਤੂਤਾਂ ਕਰਦੇ ਆ, ਲੱਗੇ ਨੇ ਕਬਰਾਂ ਨੂੰ ਪੂਜਣ ਉੱਥੇ ਥਾਂ ਥਾਂ ਤੇ, ਸਭ ਤੋਂ ਵੱਧ ਮਾਝਾ ਧਰਮ ਪਰਿਵਰਤਨ ਦੀ ਦਰ ਇਹਨਾਂ ਦੀ ਸਭ ਤੋਂ ਵੱਧ ਹੈ। ਤੁਸੀਂ ਕਹਿੰਦੇ ਉੱਥੇ ਸਿੱਖੀ ਦਾ ਕੇਂਦਰ ਬਣਿਆ ਹੀ ਕੇਂਦਰ ਤਾਂ ਸੀ ਇਸ ਕਰਕੇ ਵੀ ਇਹ ਮਨਮੁਖ ਬੰਦੇ ਬਾਹਲੇ ਹੈ ਤੇ ਪਾਪੀ ਬੰਦੇ ਬਾਹਲੇ ਹੈ ਕਿ ਉੱਥੇ ਸੈਂਟਰ ਜੋ ਸਿੱਖੀ ਦਾ ਗੁਰੂ ਅਰਜਨ ਪਾਤਸ਼ਾਹ ਨੇ ਬਣਾਇਆ, ਬਣਾਈ ਇਸ ਕਰਕੇ ਸੀ ਕਿ ਦੁਨੀਆ ਦਾ ਝੁਕਾਅ, ਕਿ ਇਹ ਕੌਮ ਦਾ ਝੁਕਾਅ ਕਬਰਾਂ ਵੱਲ ਜ਼ਿਆਦਾ, ਇੱਥੋਂ ਕੱਢੀਏ ਇਹਨੂੰ। ਹੋਰ ਕੋਈ ਕਾਰਨ ਨਹੀਂ ਸੀ ਵੀ ਉੱਥੇ ਪਤਾ ਨਹੀਂ ਗੁਰੂ ਅਰਜਨ ਪਾਤਸ਼ਾਹ ਦਾ ਜੀ ਲੱਗ ਗਿਆ। ਉੱਥੇ ਰੋਗ ਵੱਡਾ ਸੀਗਾ, ਬਿਮਾਰੀ ਵੱਡੀ ਸੀ, ਤਕਲੀਫ ਵੱਡੀ ਸੀ। ਕਿ ਅੱਜ ਵੀ ਦੇਖੋ ਭਾਈ, ਪਤਾ ਨਹੀਂ ਰੱਬ ਨੇ ਉਹ ਧਰਤੀ ਕੈਸੀ ਹੈ, ਉਹਨਾਂ ਦਾ ਬਲੱਡ ਖੂਨ ਹੀ ਕਿੱਦਾਂ ਦਾ ਵਾ। ਇਹ ਉਹੀ ਕੌਮ ਸੀ, ਉਹੀ ਮਾਝਾ ਸੀ ਜਿਹੜੇ ਕਿਸੇ ਸਮੇਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਨੂੰ ਵਿਦਾਵਾ ਦੇ ਕੇ ਆ ਗਏ ਸੀ, ਅਸੀਂ ਤੁਹਾਡੇ ਸਿੱਖ ਜੀ, ਸਾਨੂੰ ਛੱਡੋ, ਅਸੀਂ ਨਹੀਂ ਮਰ ਸਕਦੇ ਇੱਥੇ ਜੀ। ਭਾਵੇਂ ਆ ਗਏ ਸੀ, ਪਰ ਕਹਿੰਦੇ ਨਾ ਖੂਨ ਤਾਂ ਵਿੱਚ ਹੀ ਰਹਿੰਦਾ, ਕਲੰਕ ਤਾਂ ਕਲੰਕ ਹੀ ਹੈ ਨਾ, ਜੋ ਲੱਗ ਗਿਆ ਲੱਗ ਗਿਆ, ਇਹ ਕਿਤੇ ਮਿਟਣਾ ਵਾ। ਇਹ ਤੁਸੀਂ ਭਾਈ ਉਹੀ ਸੀ ਨਾ ਜਿਨ੍ਹਾਂ ਨੇ ਪਾਤਸ਼ਾਹ ਦੇ ਦਸਮ ਮਹਾਰਾਜ ਦੇ ਘੋੜੇ ਦੀਆਂ ਲਗਾਮਾਂ ਫੜ ਲਈਆਂ, ਕਹਿੰਦੇ ਤਨਖਾਹ ਦੇ ਤਾਂ ਅੱਗੇ ਜਾਣ ਦੇਵਾਂਗੇ। ਕਿੱਥੇ ਸਿੱਖੀ ਉਹਨਾਂ 'ਚ? ਬਈ ਬਾਝਾ ਬੜੀ ਸਿੱਖੀ 'ਚ ਪਰਪੱਕ, ਕਿਤੋਂ ਕੋਈ ਪਰਪੱਕ ਨਹੀਂ, ਜ਼ੀਰੋ ਆ। ਉਹ ਤੁਹਾਡਾ ਲੋਕ ਉੱਥੋਂ ਧਰਮ ਪਰਿਵਰਤਨ ਕਰ ਕਰਕੇ ਕੋਈ ਕ੍ਰਿਸਚਨ ਬਣੇ, ਕੋਈ ਕੁਛ ਮਾਰ ਰਹੇ ਆ। ਮਾੜੀ ਗੱਲ ਨਹੀਂ ਹੈ ਕਿ ਉਹ ਕ੍ਰਿਸਚਨ ਧਰਮ ਮਾੜਾ, ਪਰ ਤੇਰੇ ਗੁਰੂ ਨਾਨਕ 'ਚ ਕੀ ਕਮੀ ਹੈ? ਕਿਉਂ ਗੁਰੂ ਨਾਨਕ ਸਾਹਿਬ ਦਾ ਦਰ ਛੱਡਿਆ ਤੂੰ? ਇਹ ਉਹਨਾਂ ਦੇ ਹਾਲਾਤ ਇਸ ਕਰਕੇ ਹੁੰਦੇ ਆ। ਇਹ ਦਾਸ ਨਹੀਂ ਕਹਿ ਰਹੇ ਹੈ, ਗੁਰਬਾਣੀ ਕਹਿ ਰਹੀ ਹੈ। ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਉਹਨਾਂ ਨੂੰ ਰੱਬ ਭੁੱਲਿਆ ਹੋਇਆ ਤੇ ਹਾਲਾਤ ਉਹਨਾਂ ਤਾਂ ਹੀ ਨੇ। ਉਹ ਕੋਈ ਤਰਸ ਦੇ, ਰਹਿਮ ਦੇ ਉਹਦੇ ਪਾਤਰ ਨਹੀਂ।